ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਜੀ ਦੋਸਤੋਂ, ਸਵਾਗਤ ਹੈ ਤੁਹਾਡਾ All Rounder 855 channel ਤੇ। ਆਪਾਂ ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕਿ ਕੱਲ 26 ਫਰਵਰੀ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਜੋ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਾਂਗੇ ਸੰਗਤਪੁਰਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 11-11 ਹਜ਼ਾਰ ਪਲੱਸ ਐਲਈਡੀਆਂ ਦਿੱਤੀਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਰਾਏ ਧਰਾਣਾ ਤੇ ਬੱਛੋਆਣੇ ਦੀਆਂ ਟੀਮਾਂ ਦੇ ਵਿਚਕਾਰ। ਬੱਛੋਆਣੇ ਦੇ ਨੰਬਰ ਰਹੇ 3 ਤੇ ਰਾਏ ਧਰਾਣਾ ਦੇ ਨੰਬਰ ਰਹੇ 8.5। ਇਹਦੇ ਵਿੱਚੋਂ ਰਾਏ ਧਰਾਣਾ ਫਸਟ ਤੇ ਬੱਛੋਆਣਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਦੀਪ ਤੇ ਗੋਗੋ ਰਾਏ ਧਰਾਣਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਬੈਸਟ ਜਾਫੀ ਬਣੇ ਹੈਗੇ ਇੰਦਰ ਤਲਵੰਡੀ ਰਾਏ ਤੇ ਕੁਲਵਿੰਦਰ ਰੱਤਾ ਥੇ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਮਹੇੜੂ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 80,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 35-35 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਸਰੀ ਤੇ ਐਸਜੀਪੀਸੀ ਦੀਆਂ ਟੀਮਾਂ ਦੇ ਵਿਚਕਾਰ। ਇੱਥੇ ਐਸਜੀਪੀਸੀ ਦੇ ਨੰਬਰ ਰਹੇ 25.5 ਤੇ ਸਰੀ ਦੇ ਨੰਬਰ ਰਹੇ 31। ਇਹਦੇ ਵਿੱਚੋਂ ਸਰੀ ਫਸਟ ਤੇ ਐਸਜੀਪੀਸੀ ਸੈਕੰਡ। ਤੇ ਉੱਥੋਂ ਬੈਸਟ ਰੇਡਰ ਬਣੇਗਾ ਅਮਨ ਸੰਧੂ ਚੱਠਿਆਂ ਵਾਲਾ, 11 ਕਬੱਡੀਆਂ ਪਾ ਕੇ 11 ਨੰਬਰ ਲਏ ਤੇ ਬੈਸਟ ਜਾਫੀ ਬਣਿਆਗਾ ਬੁੱਗਾ ਮੱਲੰਗਾ, 10 ਟੱਚ ਲੈ ਕੇ 5 ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਜਟਾਣਾ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 1,25,000 ਤੇ ਦੂਜਾ ਇਨਾਮ ਲੱਖ ਰੁਪਇਆ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਵੀ ਲੱਖ ਲੱਖ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਰਸੀਨ ਤੇ ਧਨੌਰੀ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਧਨੌਰੀ ਦੇ ਨੰਬਰ ਰਹੇ 20.5 ਤੇ ਰਸੀਨ ਦੇ ਨੰਬਰ ਰਹੇ 13। ਇਹ ਚੋਂ ਰਸੀਨ ਸੈਕੰਡ ਤੇ ਧਨੌਰੀ ਫਸਟ। ਤੇ ਇੱਥੋਂ ਬੈਸਟ ਜਾਫੀ ਬਣੇਗਾ ਮਣੀ ਧਨੌਰੀ ਤੇ ਬੈਸਟ ਰੇਡਰ ਬਣੇਗਾ ਰਾਜੂ ਕੋਟਲਾ ਭੜੀ ਵਾਲਾ, 11 ਕਬੱਡੀਆਂ ਪਾ ਕੇ 11 ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਰਾਣੀਆਂ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 1,31,000 ਤੇ ਦੂਜਾ ਇਨਾਮ ਲੱਖ ਰੁਪਇਆ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਜੰਡੀਆਂ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਜੰਡੀਆਂ ਦੇ ਨੰਬਰ ਰਹੇ 34.5 ਤੇ ਬਾਹੂ ਅਕਬਰਪੁਰ ਦੇ ਨੰਬਰ ਰਹੇ 23। ਇਹਦੇ ਵਿੱਚੋਂ ਬਾਹੂ ਅਕਬਰਪੁਰ ਸੈਕੰਡ ਤੇ ਜੰਡੀਆਂ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਰਕੇਸ਼ ਬੌਪਰ ਤੇ ਪ੍ਰਵੀਨ ਬੌਪਰ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਬੈਸਟ ਜਾਫੀ ਬਣੇਗਾ ਸ਼ਰਨਾ ਡੁੱਗਰ ਰਮਾਣੇ ਵਾਲਾ, 14 ਟੱਚ ਲੈ ਕੇ 6 ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਕੈਲੇ ਕਲਾਂ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 1,31,000 ਤੇ ਦੂਜਾ ਇਨਾਮ 1,11,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਫੋਰਡ ਟਰੈਕਟਰ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਗੁਰਦਾਸਪੁਰ ਮਾਝਾ ਤੇ ਗੁਰਦਾਸਪੁਰ ਲਾਇਨ ਦੀਆਂ ਟੀਮਾਂ ਦੇ ਵਿਚਕਾਰ। ਗੁਰਦਾਸਪੁਰ ਲਾਇਨ ਦੇ ਨੰਬਰ ਰਹੇ 28.5 ਤੇ ਗੁਰਦਾਸਪੁਰ ਮਾਝਾ ਦੇ ਨੰਬਰ ਰਹੇ 40। ਇਹਦੇ ਵਿੱਚੋਂ ਗੁਰਦਾਸਪੁਰ ਮਾਝਾ ਫਸਟ ਤੇ ਗੁਰਦਾਸਪੁਰ ਲਾਇਨ ਸੈਕੰਡ।
ਤੇ ਇੱਥੋਂ ਬੈਸਟ ਰੇਡਰ ਬਣੇਗਾ ਗੱਜਣ ਡੇਰਾ ਬਾਬਾ ਨਾਨਕ ਵਾਲਾ, 23 ਕਬੱਡੀਆਂ ਪਾ ਕੇ 19 ਨੰਬਰ ਲਏ। ਤੇ ਬੈਸਟ ਜਾਫੀ ਬਣੇਗਾ ਸੱਤੂ ਖਡੂਰ ਸਾਹਿਬ ਤੇ ਗੁਰਦਿੱਤ ਕਿਸ਼ਨਗੜੀਆ, ਦੋਨਾਂ ਨੇ 15-15 ਟੱਚ ਤੇ 7-7 ਜੱਫੇ ਲਾ ਕੇ ਦੋਨੇ ਜੁਆਇੰਟ ਬੈਸਟ ਜਾਫੀ ਬਣਿਆਗੇ। ਹਾਂਜੀ, ਅੱਗੇ ਗੱਲ ਕਰਦੇ ਧੱਲੇ ਕੇ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 1,11,111 ਰੁਪਏ ਸੀ ਤੇ ਦੂਜਾ ਇਨਾਮ 88,888 ਰੁਪਏ ਸੀ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਲੱਖ ਲੱਖ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬੁੱਟਰ ਤੇ ਭਿੰਡਰ ਕਲਾਂ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਭਿੰਡਰ ਕਲਾਂ ਦੇ ਨੰਬਰ ਰਹੇ 3 ਤੇ ਬੁੱਟਰਾਂ ਦੇ ਨੰਬਰ ਰਹੇ 14.5। ਇਹਦੇ ਵਿੱਚੋਂ ਬੁੱਟਰ ਫਸਟ ਤੇ ਭਿੰਡਰ ਕਲਾਂ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਦੀਪ ਦਬੁਰਜੀ ਵਾਲਾ, 7 ਕਬੱਡੀਆਂ ਪਾ ਕੇ 6 ਨੰਬਰ ਲਏ ਤੇ ਬੈਸਟ ਜਾਫੀ ਬਣੇਗਾ ਸ਼ੀਲੂ ਹਰਿਆਣੇ ਵਾਲਾ, 5 ਟੱਚ ਲੈ ਕੇ 4 ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂਗੇ ਲੱਖਣ ਖੁਰਦ kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 71,000 ਤੇ ਦੂਜਾ ਇਨਾਮ 51,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ ਜਾਣੀਆਂ ਸੀ। ਇੱਥੇ ਫਾਈਨਲ ਮੈਚ ਦੇ ਵਿੱਚ ਇੱਕ ਨੰਬਰ ਦਾ ਰੌਲਾ ਪੈ ਗਿਆ ਸੀਗਾ। ਉਹ ਰੌਲੇ ਤੋਂ ਬਾਅਦ ਮੈਚ ਸਮਾਪਤ ਕਰਤਾ ਸੀਗਾ, ਕੋਈ ਪਤਾ ਨਹੀਂ ਲੱਗਿਆ ਕਿਹਨੂੰ ਫਸਟ ਪ੍ਰਾਈਜ਼ ਦਿੱਤਾ, ਕਿਹਨੂੰ ਨਹੀਂ। ਹਾਂਜੀ, ਇਹ ਸੀ ਵੀਡੀਓ 26 ਫਰਵਰੀ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ।